ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ?
ਹਾਂ ਚੰਗਾ, ਮੇਰਾ ਧਿਆਨ ਵਧੀਆ ਪੁੱਤ, ਤੂੰ ਆਪਣਾ ਸੁਣਾ।
ਵਧੀਆ ਵਧੀਆ, ਹੋਰ ਭਾਬੀ ਹੋਣੀ ਠੀਕ ਠਾਕ ਨੇ?
ਹਾਂ, ਭਾਬੀ ਵੀ ਠੀਕ ਠਾਕ ਆ।
ਵੀਰ ਜੀ ਦਾ ਆਂਦਾ ਫੋਨ, ਠੀਕ ਠਾਕ ਨੇ?
ਵੀਰ ਜੀ ਦਾ ਫੋਨ ਆਉਂਦਾ ਪੁੱਤ, ਮੈਨੂੰ ਕੀ ਪਤਾ ਮੇਰੇ ਨਾਲ ਕਿਹੜੀ ਗੱਲ ਕਰਾਉਂਦੀ ਆ।
ਕਿਉਂ, ਕੀ ਗੱਲ, ਗੱਲ ਕਿਉਂ ਨਹੀਂ ਕਰਾਂਦੀ?
ਕਦੀ ਆਂਦੀ ਆ ਰਾਤ ਆਉਂਦਾ, ਕਦੀ ਆਂਦੀ ਹਨੇਰੇ ਆਉਂਦਾ, ਤੂੰ ਸੁੱਤੀ ਹੁੰਨੀ ਆ, ਕਰਾਉਂਦੀ ਨੀ ਗੱਲ ਮੇਰੇ ਨਾਲ। ਮੈਂ ਤਾਂ ਕਈ ਵਾਰੀ ਕਿਹਾ ਮੇਰੇ ਨਾਲ ਗੱਲ ਕਰਾ ਮੁੰਡੇ ਦੀ, ਨਹੀਂ ਕਰਾਉਂਦੀ।
ਅੱਛਾ ਅੱਛਾ। ਚੱਲ ਕੋਈ ਨੀ ਕਰੋ। ਤੇ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਫੋਨ ਸਾਈਡ ਤੇ ਹੋ ਕੇ ਕੀਤਾ ਨੁੱਕਰ ਤੇ। ਬ- ਮੈਨੂੰ ਦੱਸੋ, ਦੀਵਾਲੀ ਕੱਲ ਦੀ ਲੰਘ ਗਈ ਆ, ਸੱਸ ਮੇਰੀ ਸੌ ਸੌ ਗੱਲਾਂ ਕਰਨ ਦੀ ਆ।
ਅੱਛਾ ਅੱਛਾ। ਹੂੰ।
ਕਹਿੰਦੀ ਤੇਰੀ ਪੇਕਿਆਂ 'ਚ ਦੀਵਾਲੀ ਕਿਉਂ ਨਹੀਂ ਆਈ ਹੈ? ਤੇ ਮੰਮੀ
ਪੁੱਤ ਮੈਂ ਤੈਨੂੰ ਕੀ ਦੱਸਾਂ ਤੈਨੂੰ, ਇਹ ਤੇ ਪੇਕਿਆਂ ਦਾ ਹੀ ਪੱਖ ਪੂਰਦੀ ਆ, ਜੋ ਕੁਛ ਆ ਪੇਕੇ ਢੋਈ ਜਾਂਦੀ ਆ। ਮੁੰਡਾ ਘਰ ਨੀ ਗਾ, ਉਹ ਬਾਹਰ ਪਰਦੇਸਾਂ 'ਚ ਕਮਾਈ ਕਰਨ ਡਿਆ ਵਾ। ਇਹ ਪੇਕਿਆਂ ਨੂੰ ਧੂ ਧੂ ਕੇ ਦੇਈ ਜਾਂਦੀ ਆ ਜੋ ਕੁਛ ਹੈਗਾ ਵਾ। ਤੇ ਧਿਆਨ ਦਿੰਦੀ ਨੀ, ਨਾ ਮੇਰੀ ਗੱਲ ਸੁਣਦੀ ਆ।
ਤੇ ਮੰਮੀ
ਮੈਂ ਆਖਿਆ ਨੀ ਕੁੜੀ ਨੂੰ ਦਵਾਈ ਖਾਣੀ ਆ, ਦਵਾਈ ਦੇਣ ਜਾਣਾ ਵਾ, ਦੇ ਲਾਂਗੇ ਦਵਾਈ, ਕੋਈ ਗੱਲ ਨੀ, ਦਵਾਈ ਦੀ ਕੋਈ ਜ਼ਰੂਰੀ ਆ? ਕਈ ਦੀਆਂ ਕਈ ਗੱਲਾਂ ਕਰਦੀ ਗਾੜੀ।
ਤੇ ਮੰਮੀ, ਇੰਨਾ ਨਹੀਂ ਪਤਾ ਮੇਰੀ ਸੱਸ ਅੱਗਿਓਂ ਕਿੰਨੀ ਤੇਜ਼ ਆ। ਉਹ ਮੈਨੂੰ ਕਿੰਨੀਆਂ ਗੱਲਾਂ, ਪਹਿਲੇ ਤਾਂ ਉਹਨੂੰ ਮੈਂ ਟਾਲਦੀ ਰਹੀ ਕਿ ਕੋਈ ਨਹੀਂ, ਦੀਵਾਲੀ ਹਜੇ ਆਣੀ ਆ, ਹਜੇ ਆਣੀ ਆ ਤੇ ਆ ਜਾਏਗਾ ਕੋਈ ਨਾ ਕੋਈ, ਆ ਜਾਊਗਾ ਉੱਥੇ ਸਮਾਨ। ਤੇ ਹੁਣ ਦੀਵਾਲੀ ਲੰਘ ਗਈ ਹੈ ਤੇ ਹੁਣ ਉਹਨੇ ਮੈਨੂੰ ਜੀਣ ਨਹੀਂ ਦੇਣਾ, ਜੀਣਾ ਹਰਾਮ ਕੀਤਾ ਹੋਇਆ ਉਹਨੇ ਮੇਰਾ ਘਰ 'ਚ।
ਕੀ ਕਰਾਂ ਧੀਏ, ਹੁਣ ਮੇਰੇ ਵੀ ਵੱਸ ਦੀ ਗੱਲ ਕੋਈ ਨੀ, ਮੈਂ ਤਾਂ ਬੜੀ ਔਖੀ ਹੋ ਗਈ ਆ ਸਗੋਂ ਇਹ।
ਤੇ ਭਾਬੀ ਨੂੰ ਇੰਨਾ ਨਹੀਂ ਪਤਾ ਕਿ ਇੱਕ ਇੱਕ ਮੇਰੀ ਨਨਾਣ ਹੈ, ਕਿ ਜੇ ਮੈਂ ਉਹਨੂੰ ਨਹੀਂ ਦੇਣਾ ਦਿਨ ਤਿਉਹਾਰ ਤੇ ਕਿਹਨੂੰ ਦੇਣਾ? ਜੇ ਆਪਣੇ ਪੇਕਿਆਂ ਤੋਂ ਲਿਆ ਸਕਦੀ ਹੈ ਤੇ ਕੀ ਗੱਲ ਆ, ਮੈਨੂੰ ਨਹੀਂ ਦੇ ਸਕਦੀ ਹੈਗੀ?
ਪੇਕਿਆਂ ਤੋਂ ਲਿਆਉਣਾ ਤੇ ਜੋ ਕੁਛ ਇਹਨੇ ਹੈ ਪੇਕਿਆਂ ਨੂੰ ਦਿੰਦੀ ਉਹ, ਜੋ ਲੱਭਦਾ ਵਾ ਜਿਹੜਾ ਆਉਂਦਾ ਫੜਾ ਦਿੰਦੀ ਆ।
ਆਹੋ, ਇੱਥੋਂ ਦੇ ਦਿੰਦੀ ਹੋਣੀ ਤੇ ਕਹਿ ਦਿੰਦੀ ਹੋਣੀ ਕਿ ਤੁਸੀਂ ਲਿਆਇਓ, ਤੇ ਇੱਥੇ ਨਾ ਕਰ ਦਿੰਦੀ ਹੋਣੀ ਕਿ ਮੇਰੇ ਪੇਕੇ ਲੈ ਕੇ ਆਏ ਆ। ਚਲਾਕ ਤੇ ਬਥੇਰੀ ਹੈ।
ਇਹੋ ਕੁਛ ਕਰਦੀ ਆ, ਇਹੋ ਕੁਛ ਕਰਦੀ ਆ ਕਿ ਚਾਤਰ ਬਣ ਜਾਂਦੀ ਆ ਆਪ। ਤੇ ਫਿਰ ਚਾਤਰ ਬਣਦੀ, ਮੈਂ ਤਾਂ ਕਿਹਾ ਵੀ ਜੇ ਤੂੰ ਲਿਆਉਣੀ ਆ ਤੇ ਫਿਰ ਮੇਰੀ ਧੀ ਨੂੰ ਵੀ ਦੇ, ਉਹਦਾ ਵੀ ਤਾਂ ਬਣਦਾ ਹੀ ਆ ਹੱਕ।
ਉਹੀ ਤੇ ਗੱਲ ਹੈ। ਹੁਣ ਦੱਸ ਮੈਂ ਆਪਣੀ ਸੱਸ ਨੂੰ ਕੀ ਕਵਾਂ? ਹੁਣ ਮੈਂ ਫੇਰ ਕੋਈ ਨਾ ਕੋਈ ਬਹਾਨਾ ਤੇ ਮਾਰਾਂਗੀ, ਪਰ ਕੀ ਕਰਾਂ, ਪਰ ਇਹ ਗਲਤ ਗੱਲ ਹੈ ਭਾਬੀ ਦੀ, ਇਹਨੂੰ ਏਦਾਂ ਨਹੀਂ ਕਰਨਾ ਚਾਹੀਦਾ।
ਹੁਣ ਮੇ ਆਹੋ, ਤੇ ਜੇ ਤੇ ਹੁਣ ਮੇਰੀ ਗੱਲ ਮੁੰਡੇ ਨਾਲ ਹੁੰਦੀ ਹੋਵੇ ਤੇ ਮੈਂ ਮੁੰਡੇ ਨੂੰ ਕਵਾਂ ਵੀ ਪੁੱਤ ਏਦਾਂ ਕਰਨ ਡਈ ਆ ਇਹ, ਕੁੜੀ ਨੂੰ ਦੀਵਾਲੀ ਵੀ ਨੀ ਦੇਣ ਦਿੱਤੀ ਇਹਨੇ, ਘੱਲੀ ਨੀ ਇਹਨੇ, ਤੇ ਹੁਣ ਮੈਂ ਕੀ ਕਰਾਂ?
ਤੁਸੀਂ ਤੁਸੀਂ ਗੱਲ ਤੁਸੀਂ ਉਦਾਂ ਹੀ ਤੁਸੀਂ ਉਹਦੇ ਨੂੰ ਕਹਿ ਦਿਓ ਕਿ ਮੇਰੀ ਆਪਣੇ ਡੈਡੀ ਨਾਲ ਗੱਲ ਕਰਾ, ਉਹ ਤੇ ਘਰ ਹੀ ਹੁੰਦਾ ਨਾ।
ਆਹ ਉਹਦੇ ਤੇ ਉਹਦੇ ਤੇ ਵੀ ਗੱਲ ਬੜੀ ਪੈਂਦੀ ਓ, ਜੇ ਗੱਲ ਕਰਾਈ ਤੇ ਵੇਖਦਾ ਰਹੀਂ, ਤੈਨੂੰ ਮੈਂ ਰੋਟੀ ਨੀ ਦੇਣੀ, ਤੈਨੂੰ ਮੈਂ ਲੀੜਾ ਨੀ ਦੇਣਾ, ਤੈਨੂੰ ਫਲਾਂ ਖਰਚਾ ਨੀ ਦੇਣਾ।
ਲੈ ਦੱਸ, ਇਹ ਤੇ ਬੜੀ ਗ਼ਲਤ ਗੱਲ ਹੈ ਭਾਬੀ ਦੀ।
ਆਹੋ, ਏਦਾਂ ਹੀ ਕਰਦੀ ਆ ਉਹਦੇ ਨਾਲ ਵਿਚਾਰੇ ਨਾਲ ਵੀ ਕਿ ਉਹ ਇੱਕ ਦਿਨ ਆਂਦਾ ਆਂਦਾ ਮੈਂ ਦਾਦੀ ਦੀ ਗੱਲ ਕਰਾਉਣਾ ਵਾ ਡੈਡੀ ਨਾਲ, ਤੂੰ ਦਾਦੀ ਨੂੰ ਤੰਗ ਬੜਾ ਕਰਦੀ ਆ। ਤੇ ਆਂਦੀ ਆ ਵੀ ਇਹ ਜੇ ਤੂੰ ਦਾਦੀ ਦਾਦੀ ਦੀ ਗੱਲ ਕਰਾਤੀ ਨਾ ਡੈਡੀ ਨਾਲ, ਤੇ ਮੈਂ ਤੇ ਤੇਰਾ ਖਰਚਾ ਬੰਦ ਕਰ ਦੂੰਗੀ, ਮੈਂ ਉਹ ਕਰੂੰਗੀ, ਮੈਂ ਜਿਉਂ ਕਰੂੰਗੀ, ਤੈਨੂੰ ਮੈਂ ਰੋਟੀ ਨੀ ਟਾਈਮ ਨਾਲ ਦੇਣੀ।
ਅੱਛਾ। ਹਾਂਜੀ। ਲੈ ਹੈ ਫਿਰ ਕੋਈ ਨੀ ਮੰਮੀ, ਫਿਰ ਮੈਨੂੰ ਕਿਸੇ ਦਿਨ ਚੱਕਰ ਮਾਰਨ ਦੋ।
ਆਹੋ
ਮੈਂ ਨਾ ਆਊਂਗੀ, ਕੱਲੀ ਆਊਂਗੀ, ਲਖਬੀਰ ਨੂੰ ਨੀ ਲੈ ਕੇ ਆਉਣਾ, ਕਿਉਂਕਿ ਇਹਨਾਂ ਸਾਹਮਣੇ ਨਹੀਂ ਨਾ ਮੈਂ ਗੱਲ ਕਰ ਸਕਦੀ।
ਆਹੋ।
ਫੇਰ ਇਹਨਾਂ ਮੈਂ ਚੰਗੀ ਤਰ੍ਹਾਂ ਦੀ ਠੰਡ ਪਾਊਂਗੀ ਕਿ ਤੂੰ ਜ਼ਿਆਦਾ ਹੀ ਸਿਆਣੀ ਬਣੀ ਹੈ, ਇਹ ਘਰ ਤੇਰਾ ਨਹੀਂ ਹੈਗਾ, ਇਹ ਮੇਰਾ ਵੀ ਹੈ ਤੇ ਵੀਰ ਜੀ ਦਾ ਵੀ ਹੈਗਾ ਹਜੇ ਤੈਨੂੰ।
ਆਹੋ, ਨਹੀਂ ਆਵੀਂ ਤੂੰ ਕਿਸੇ ਦਿਨ ਫੇਰਾ ਮਾਰੀ ਤੇ ਫੇਰ ਇਹਦੇ ਚੌਲ ਠੰਡੇ ਕਰੀ। ਮੇਰੇ ਮੈਨੂੰ ਤੇ ਜਾਣਦੀ ਕੱਖ ਨਹੀਂ ਇਹ, ਮੇਰਾ ਤੇ ਆਖਾ ਹੀ ਨਹੀਂ ਮੰਨਦੀ।
ਆਹੋ। ਤੇ ਫੇਰ ਜਦੋਂ ਮੈਂ ਆਣ ਕੇ ਕਿਹਾ ਨਾ ਕਿ ਮੇਰਾ ਹਿੱਸਾ ਇਸ ਘਰ 'ਚ, ਤੁਹਾਨੂੰ ਵੀ ਪਤਾ ਅੱਜ ਕੱਲ੍ਹ ਕੁੜੀਆਂ ਦੇ ਹਿੱਸੇ ਵੀ ਹੈਗੇ ਆ, ਦੇਖੀ ਫੇਰ ਇਹਨੂੰ ਕਿੱਦਾਂ ਲੋ ਲੱਗਦੀ, ਫੇਰ ਦੇਖੀ ਆਂਦੀ ਆਪਣੇ ਟਿਕਾਣੇ ਤੇ ਕਿ ਦੇਣਾ ਕਿ ਨਹੀਂ ਦੇਣਾ।
ਹਾਂ ਆਹੋ ਆਹ ਆਹੋ ਫਿਰ ਇਹ ਗੱਲ ਕਹੀ ਨਾ ਵੀ ਫਿਰ ਮੈਂ ਨਹੀਂ ਮੈਨੂੰ ਕੁਛ ਦੇਣਾ, ਫਿਰ ਮੈਂ ਆਪਣਾ ਹਿੱਸਾ ਲੈ ਲੈਣੀ ਆ, ਫੇਰ ਪਤਾ ਲੱਗੂਗਾ।
ਆਹੋ। ਕੋਈ ਨੀ, ਇਹ ਗੱਲ ਕੋਈ ਨੀ ਮੰਮੀ, ਮੈਨੂੰ ਨਾ ਆਉਣ ਦੋ, ਫਿਰ ਮੈਂ ਗੱਲ ਕਰਾਂਗੀ। ਹੁਣ ਨਾ ਮੰਮੀ ਨਾ ਆ ਜਾਣ ਤੇ ਮੈਂ ਫੋਨ ਰੱਖਦੀ ਹਾਂ, ਤੇ ਤੁਸੀਂ ਨਾ ਕੋਈ ਟੈਨਸ਼ਨ ਲਿਆ ਕਰੋ, ਦਵਾਈ ਦਾਰੂ ਟਾਈਮ ਸਿਰ ਲਿਆ ਕਰੋ, ਠੀਕ ਆ?
ਹਾਂ ਨਹੀਂ ਕੋਈ ਨੀ ਪੁੱਤ, ਮੇਰੀ ਟੈਨਸ਼ਨ ਨਾ ਤੂੰ ਲਿਆ ਕਰ, ਕੋਈ ਨੀ ਤੂੰ ਮਾਰੀ ਫੇਰਾ ਕਿਸੇ ਦਿਨ।
ਚਲੋ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ।
ਹਾਂ ਚੰਗਾ, ਸਤਿ ਸ੍ਰੀ ਅਕਾਲ।
ਆਹ ਤੇ ਬੜਾ ਕੰਮ ਖਰਾਬ ਹੋਇਆ, ਮੰਮੀ ਇੰਨੀਆਂ ਗੱਲਾਂ ਦੀਆਂ ਦੱਸਣ ਦੀ ਆ, ਮੇਰੀ ਸੱਸ ਨੂੰ ਕਿਤੇ ਪਤਾ ਲੱਗਾ ਨਾ ਤੇ ਇਹਨੇ ਤੇ ਮੈਨੂੰ ਹੋਰ ਨਹੀਂ ਜੀਣ ਦੇਣਾ, ਇਹਨੇ ਤੇ ਤਾਨੇ ਮਿਹਣੇ ਬੜੇ ਮਾਰਨੇ ਆ। ਕੋਈ ਨਹੀਂ, ਵਿੱਚ ਨਾ ਦੋ ਕੁ ਦਿਨ ਵਾਸਤੇ ਲਖਬੀਰ ਨੂੰ ਪੁੱਛ ਕੇ ਜਾਊਂਗੀ, ਫੇਰ ਇਹਦੀ ਠੰਡ ਪਾ ਕੇ ਆਉਂਦੀ ਚੰਗੀ ਤਰ੍ਹਾਂ। ਨਾਲੇ ਨਾ ਵੀਰ ਜੀ ਨੂੰ ਮੈਸੇਜ ਕਰਦੀ ਆ ਕਿ ਮੈਨੂੰ ਫੋਨ ਕਰੋ। ਇਹ ਤਾਂ ਕੰਮ ਚੰਗਾ ਥੋੜ੍ਹਾ ਵਾ, ਪੇਕਿਆਂ ਨੂੰ ਦੇਈ ਜਾਂਦੀ, ਪੇਕੇ ਕਿਹੜੇ ਇਹਦੇ ਮਾੜੇ ਆ, ਇੰਨੇ ਸੌਖੇ ਘਰ ਹੈ। ਕੋਈ ਨਹੀਂ, ਕਰਦੀ ਆ ਫੋਨ ਵੀਰ ਜੀ ਨੂੰ।
ਲੈ ਹਾਏ ਹਾਏ ਲੈ,
ਇਹ ਕੀ ਲੈ ਲੈ ਕਰਨ ਡਈ ਆ?
ਉਹ ਮੇਰਾ ਸੀਰੀਅਲ ਬੜਾ ਵਧੀਆ ਆਉਣ ਡਿਆ ਵਾ।
ਆਹ ਛੱਡ ਸੋਟੇ ਨੂੰ ਇੱਥੇ, ਗੱਲ ਸੁਣ ਮੇਰੀ।
ਉਹ ਮਾਤਾ ਆਹ ਕਿੱਦਾਂ ਦੀ ਗੱਲ ਹੋਈ ਭਲਾ?
ਆਹੋ ਗੱਲ ਹੀ ਆ, ਗੱਲ ਦੱਸਾਂਗੀ ਤੈਨੂੰ ਫਿਰ ਬਹਿਨੀ ਆ ਤੇ।
ਆ ਨੀ ਕੰਮ ਚੰਗੇ, ਤੇ ਨਾਲੇ ਮੇਰੇ ਕੋਲ ਰਿਮੋਟ ਕੋ ਖੋਇਆ ਵਾ, ਮੇਰਾ ਕਿੱਡਾ ਸੋਹਣਾ ਸੀਰੀਅਲ ਆਉਣ ਡਿਆ।
ਹੂੰ ਹੋਣਾ ਨੀਗਾ, ਤੂੰ ਤਾਂ ਉਹਦੇ ਵੱਲ ਮੂੰਹ ਚੁੱਕ ਛੱਡਨੀ ਟੀਵੀ ਵਾਲੀ, ਅਠਾ ਕੋਠ ਅਠਾ ਕੋਠ ਟੀਵੀ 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 ਨਾਟਕ ਵੇਖਦੀ ਰਹਿਨੀ ਆ।
ਤੇ ਕੀ ਕਰਾਂ ਫਿਰ ਮੈਂ? ਹੈਂ ਕੰਮ ਹੈ ਨਹੀਂਗਾ ਤੇ ਕੀ ਕਰਾਂ ਸਾਰਾ ਦਿਨ ਮੈਂ?
ਕੰਮ ਹੈ ਨੀ ਕੋਈ? ਆਹੋ
ਰੋਟੀ ਪਾਣੀ ਤੇ ਪਕਾਤਾ, ਹੋਰ ਮੈਂ ਕੀ ਕਰਾਂ?
ਰੋਟੀ ਪਾਣੀ ਪਕਾਤਾ, ਬੜਾ ਇਹਨੇ ਭਾਰ ਢਾਤਾ ਰੋਟੀ ਪਾਣੀ ਪਕਾ ਕੇ, ਕਿ ਇਹ ਵੀ ਸਾਨ ਕਰਤਾ ਕਿਸੇ ਨੂੰ।
ਨਹੀਂ ਮੈਨੂੰ ਇਹ ਦੱਸ ਪਹਿਲਾਂ ਵੀ ਕਿਹੜੀ ਗੱਲੋਂ ਮੇਰੇ ਦਿਵਾਲੇ ਹੋ ਗਈਆਂ ਆ ਕੇ, ਮੈਨੂੰ ਗੱਲ ਤੇ ਦੱਸ।
ਤੇ ਤੇਰੇ ਦੁਆਲੇ ਕਿਉਂ ਨਾ ਹੋਵਾਂ ਮੈਂ? ਤੂੰ ਕੋਈ ਕੰਮ ਚੱਜ ਦਾ ਕਰਦੀ ਨੀ। ਜੇ ਮੇਰੀ ਧੀ ਹੁਣ ਦੀਵਾਲੀ ਨਹੀਂ ਨਾ ਕੱਲੀ ਨਹੀਂ ਨਾ ਦੇ ਕੇ ਆਈ ਤੇ ਵੀਹ ਵੀਹ ਗੱਲਾਂ ਉਹਦੀ ਸੱਸ ਕਰਨ ਡਈ। ਉਹਨੇ ਮੈਨੂੰ ਫੋਨ ਦੇ ਵਿੱਚ ਵਿਚਾਰੇ ਨੇ ਰੋ ਰੋ ਕੇ ਦੱਸਿਆ ਵੀ ਮੇਰਾ ਤੁਹਾਂ ਜੀਣਾ ਹਰਾਮ ਕਰਾਤਾ ਇਹਦੇ ਕੋਲੋਂ, ਇੰਨੀਆਂ ਗੱਲਾਂ ਅਗਲੀ ਕਰਨ ਡਈ ਆ ਤੇ ਤੁਸੀਂ ਦੀਵਾਲੀ ਨਹੀਂ ਦੇਣ ਆ ਸਕਦੇ।
ਅੱਛਾ, ਮੈਂ ਅੱਗੇ ਹੀ ਆਖਾਂ ਵੀ ਮਾਤਾ ਏਡੀ ਤਪੀ ਆਈ ਆ, ਕੋਈ ਨਾ ਕੋਈ ਚੱਕਰ ਤੇ ਚੱਲਿਆ ਆ। ਮੈਂ ਇੱਧਰ ਕੀ ਵੇਖਣ ਡੈ ਪਈ ਆ ਤੇ ਤੁਸੀਂ ਉਧਰ ਧੀ ਆਪਣੀ ਨਾਲ ਲੱਗੇ ਆਏ ਜੇ। ਠੀਕ ਆ ਠੀਕ ਆ।
ਤੇ ਫਿਰ ਹੁਣ ਧੀ ਨੇ ਤੇ ਮਾਂ ਨੂੰ ਗੱਲ ਕਰਨੀ ਆ, ਦੱਸਣੀ ਸੀ ਵਿਚਾਰੀ ਨੇ ਵੀ ਕਿਉਂ ਨਹੀਂ ਕੋਈ ਆਇਆ, ਕੀ ਗੱਲ ਆ।
ਨਹੀਂ ਤੇ ਕਿੱਡੀ ਆਖਰ ਆ ਗਈ ਜੇ ਨਹੀਂ ਜਾਇਆ ਗਿਆ ਤੇ। ਹੁਣ ਮੁੰਡਾ ਸਕੂਲੇ ਜਾਂਦਾ ਵਾ, ਹੈ ਨਹੀਂ ਮੇਰੇ ਕੋਲ ਜਾਇਆ ਗਿਆ, ਇਹ ਤੇ ਆਖਰ ਆਉਣ ਵਾਲੀ ਕਿਹੜੀ ਗੱਲ ਵਾ? ਹਰ ਦੀਵਾਲੀ ਤੇ ਜਾਣਾ ਜ਼ਰੂਰੀ ਹੁੰਦਾ ਵਾ?
ਜ਼ਰੂਰੀ ਹੁੰਦਾ ਦੇਣ ਵਾਰ ਤੇ ਧੀਆਂ ਦੇ ਘਰ ਜਾਣਾ, ਤੇਰੇ ਨਹੀਂ ਆਉਂਦੇ?
ਆਉਂਦੇ ਮੇਰੇ।
ਤੇ ਗਾੜੀ ਤੈਨੂੰ ਜਾਚ ਸਿੱਖਣੀ ਚਾਹੀਦੀ ਹੈ ਵੀ ਮੈਂ ਵੀ ਆਪਣੀ ਨਨਾਣ ਦੇ ਨਾਲ ਏਦਾਂ ਹੀ ਵਰਤਾਂ।
ਨਾ ਮੈਂ ਨਨਾਣ ਨੂੰ ਕੀ ਕਹਿਤਾ ਵਾ?
ਹੂੰ
ਕੀ ਆਖਰ ਆ ਗਈ ਆ ਕੋਈ?
ਆਖਰ ਹੀ ਆਈ ਆ, ਹੋਰ ਕਿੱਦਾਂ ਆਖਰ ਆਉਣੀ ਆ ਜਦੋਂ ਤੂੰ ਉਹਦੇ ਘਰ ਪਹੁੰਚੀ ਨਹੀਂ ਦੇਣ ਵਾਰ ਤੇ। ਅਗਲੀ ਦੀ ਅਗਲੀ ਦੀ ਸੱਸ ਦਾ ਸੁਭਾਅ ਤੈਨੂੰ ਪਤਾ ਹੀ ਆ ਕਿੱਦਾਂ ਦਾ ਵਾ।
ਮੇਰੇ
ਅਗਲੀ ਵੀਹ ਵੀਹ ਗੱਲਾਂ ਕਰਨ ਡਈ, ਉਹਨੂੰ ਆਂਦੀ ਪਹਿਲਾਂ ਤੇ ਲਾਰੇ ਲਾਉਂਦੀ ਹਾਂ ਵੀ ਆ ਜਾਣਾ ਆ ਜਾਣਾ ਕਿਸੇ ਨੇ ਕਹਿਣਾ, ਹੁਣ ਤੇ ਦੀਵਾਲੀ ਵੀ ਲੰਘ ਗਈ ਕੱਲ ਦੀ, ਕੋਈ ਆਇਆ ਹੀ ਨਹੀਂ ਤੇਰਾ ਪਿੱਛੋਂ।
ਤੇ ਇਹ ਕਿਹੜਾ ਵੀ ਸੁੱਖਿਆ ਹੁੰਦਾ ਵੀ ਹਰ ਦੀਵਾਲੀ ਤੇ ਜਾਣਾ ਹੀ ਜਾਣਾ ਵਾ। ਐਵੇਂ ਬਿਨਾਂ ਵਜ੍ਹਾ ਤੋਂ ਨਾ ਗੱਲਾਂ ਨਾ ਬਣਾਓ ਤੇ ਜਾਓ ਤੁਸੀਂ ਤੇ ਮੈਨੂੰ ਨਾਟਕ ਵੇਖ ਲੈਣ ਦਿਓ ਆਪਣੇ।
ਆਹੋ ਵੇਖਣ ਦੇ ਤੈਨੂੰ ਨਾਟਕ। ਮੈਨੂੰ ਨਾ ਹੁਣ ਕਿਸੇ ਤੇ ਤਰੀਕੇ ਦੇ ਨਾਲ ਮੁੰਡੇ ਨਾਲ ਗੱਲ ਕਰਨੀ ਪੈਣੀ ਆ, ਤੂੰ ਨੀ ਏਦਾਂ ਬਾਜ ਆਉਣਾ। ਤੂੰ ਚਲਾਉਣੀ ਆਪਣੀਆਂ ਚੰਮਦੀਆਂ, ਏਦਾਂ ਨੀ ਸਾਰੀ ਉਮਰ ਚੱਲਦੀਆਂ ਰਹਿਣੀਆਂ।
ਨਾ
ਤੂੰ ਤੇ ਹੱਥ ਨੂੰ ਹੱਥ ਲਾ ਲਿਆ ਕੁੜੀ ਨੂੰ, ਜੇ ਅਗਲੀ ਘਰੋਂ ਕੱਢ ਦੂਗੀ, ਇੱਥੇ ਆਣ ਪਏਗੀ, ਫਿਰ ਝੱਲ ਲਏਂਗੀ ਉਹਨੂੰ, ਸੰਭਾਲ ਲਏਂਗੀ?
ਤੇ ਕਿਉਂ ਵਿਆਹੀ ਕਿਉਂ ਸੀਗੀ? ਇੱਥੇ ਰੱਖਣ ਨੂੰ ਵਿਆਹੀ ਸੀਗੀ?
ਤੇ ਫਿਰ ਜਦੋਂ ਉਹਦੇ ਘਰ ਮਗਰ ਦੇਣ ਵਾਰ ਨਾ ਪਹੁੰਚਾ ਤੇ ਜਦੋਂ ਟੱਬਰ ਵੱਤਾ ਪੈ ਜੇ, ਫਿਰ ਅਗਲੇ ਕੱਢ ਵੀ ਦਿੰਦੇ ਹੁੰਦੇ ਆ ਵੀ ਜਾ ਜਾ ਕੇ ਪੇਕੇ ਬਹੋ।
ਤੇ ਹੁਣ ਸੇਕ ਲੱਗਾ ਨਾ ਆਪਣੀਆਂ ਆਂਦਰਾਂ ਨੂੰ ਹੱਥ ਪਿਆ ਤੇ। ਤੇ ਜਦੋਂ ਮਾਤਾ ਤੂੰ ਮੈਨੂੰ ਗੱਲਾਂ ਕਰਦੀ ਹੁੰਨੀ ਆ ਉਦੋਂ
ਤੈਨੂੰ ਕਾਹਦੀਆਂ ਗੱਲਾਂ ਕੀਤੀਆਂ ਮੈਂ? ਹੈਂ, ਤੂੰ ਤੇ ਆਪ ਚੰਮਦੀਆਂ ਚਲਾਉਣੀ ਆ, ਦਈ ਜਾਨੀ ਆ ਪੇਕਿਆਂ ਨੂੰ, ਜਿਹੜਾ ਆਉਂਦਾ ਉਹਨੂੰ ਜੋ ਜੋ ਮਰਜ਼ੀ ਦਈ ਜਾਨੀ ਆ।
ਵੇਖਿਆ ਹੁਣ ਮੇਰੇ ਪੇਕਿਆਂ ਤੱਕ ਪਹੁੰਚੇ।
ਆਹੋ।
ਤੇ ਜੇ ਮੈਂ ਕੋਈ ਗੱਲ ਕਰਦਾ ਤੇ ਧੀ ਦਾ ਬੜਾ ਸੇਕ ਲੱਗਦਾ ਵਾ। ਜੇ ਹੁਣ ਉਹਦੀ ਸੱਸ ਉਹਨੂੰ ਪੈਣ ਡਈ ਆ ਜਾਂ ਕੁਛ ਕਹਿਣ ਡਈ ਆ, ਤੇਰੇ ਵਿੱਚ ਮੇਰੀ ਗਲਤੀ ਆ?
ਹੂੰ ਤੇਰੀ
ਚੰਗਾ ਹੋਇਆ, ਚੰਗਾ ਹੋਇਆ ਮੈਂ ਕਹਿੰਦੀ ਉਹਦੀ ਸੱਸ ਏਦਾਂ ਦੀ ਆ।
ਤੇਰੀ ਗਲਤੀ ਆ, ਤੇਰੀ ਗਲਤੀ ਆ ਜੇ ਤੂੰ ਦੇ ਦੇ ਆਉਂਦੀ ਓ ਜਾ ਕੇ ਸਿਰ ਪਾ ਜੋ ਸਰਦਾ ਸੀ ਤੇ ਆਪੇ ਕੋਈ ਗੱਲ ਨਾ ਉਹਨੂੰ ਹੁੰਦੀ, ਨਾ ਉਹਦੀ ਸੱਸ ਗੱਲਾਂ ਕਰਦੀ। ਉਹਦੀ ਸੱਸ ਨੇ ਤਾਂ ਹੁਣ ਗੱਲਾਂ ਕਰਨੀਆਂ ਹੀ ਕਰਨੀਆਂ ਨੇ, ਰੋਜ਼ ਉਹਨੂੰ ਤਾਨੇ ਮਿਹਣੇ ਮਾਰਿਆ ਕਰੂਗੀ। ਫੇਰ ਉਹ ਦੁਖੀ ਹੋਈ ਇੱਥੇ ਆਜੂ ਬੋਰੀ ਬਿਸਤਰਾ ਚੁੱਕ ਕੇ, ਫਿਰ ਬੈਠੀ ਰਹੀ, ਫੇਰ ਖਵਾ ਲੇਂਗੀ ਤੂੰ? ਤੇ ਮੈਨੂੰ ਨੀ ਰੋਟੀ ਚੱਜ ਨਾਲ ਖਵਾਲਦੀ, ਉਹਨੂੰ ਕਿੱਥੋਂ ਦੇਣੀ ਆ ਤੂੰ ਰੋਟੀ?
ਆਵੇ ਹੱਥ ਜੋੜੇ ਮਾਤਾ ਤੇਰੇ ਗੜੀ, ਜਾ ਜਾ ਕੇ ਆਪਣਾ ਕੰਮ ਕੁਮ ਕਰ ਕੋਈ ਤੇ ਮੈਨੂੰ ਵੀ ਮੇਰੇ ਸੀਰੀਅਲ ਵੇਖ ਲੈਣ ਦੇ।
ਹੱਥ ਜੋੜੇ। ਹਾਂ ਵੇਖ ਲੈਣ ਦੇ ਸੀ ਇਹਨੂੰ ਕਿੱਡੀ ਉਦਰੀ ਆ ਇਹਦੇ ਖਣੋ ਨਾਟਕਾਂ ਖਣੋ।
ਆਹ
ਹੁਣ ਕੋਈ ਗੱਲ ਦਾ ਜਵਾਬ ਹੈਗਾ ਕੋਈ ਤੇਰੇ?
ਕੋਈ ਨੀ ਕੋਈ ਨੀ, ਜੋ ਹੁੰਦਾ ਨਾ ਜੋ ਹੁੰਦਾ ਤੁਹਾਡੇ ਕੋਲ ਕਰ ਲੋ, ਜਾਓ, ਮੈਨੂੰ ਡਰ ਨੀਗਾ ਮਾਰਿਆ ਤੁਹਾਡਾ।
ਕਰਨਾ ਹੀ ਪੈਣਾ ਵਾ, ਕਰਾਂਗੀ ਮੁੰਡੇ ਨੂੰ ਫੋਨ ਫਿਰ, ਭਾਵੇਂ ਮੈਂ ਕਿਸੇ ਤਰੀਕੇ ਕਰਾਂ ਨਾ, ਹੁਣ ਮੈਂ ਕਰਾਂਗੀ ਜ਼ਰੂਰ ਤੈਨੂੰ ਇੱਕ ਵਾਰੀ ਮਾਤਾ ਤੈਨੂੰ ਹੁਣ ਦੱਸ ਦੂੰਗੀ।
ਆਹ ਆਹੋ ਆ ਮੁੰਡੇ ਦੇ ਦਾਦੇ ਨਾ ਮਾਰਿਆ ਕਰੋ। ਚੰਗਾ ਕਰ ਲਈ ਕਰ ਲਈ ਕਰ ਲਈ, ਕੋਈ ਗੱਲ ਨੀ ਕੋਈ ਗੱਲ ਨੀ।
ਆਹੋ ਅੱਗੇ ਤੇ ਮੈਂ ਨਹੀਂ ਨਾ ਕਰਦੀ, ਹੁਣ ਮੈਨੂੰ ਜਿਸ ਤਰ੍ਹਾਂ ਮਰਜ਼ੀ ਕਿਸੇ ਕੋ ਕਰਾਉਣਾ ਪਏ ਨਾ ਉਹਦੇ ਕੋਲ ਕਰਾਉਂਗੀ ਮੈਂ।
ਹਾਂ ਚੱਲ ਕੋਈ ਨੀ ਕੋਈ ਨੀ, ਵੇਖੀ ਜਾਊਗੀ।
ਆਹ ਨੰਬਰ ਲੱਭ ਕੇ ਵੀ ਆਹ ਕੁਛ ਇਹ ਕਰਨ ਡਈ, ਉਹ ਸਾਰੀਆਂ ਗੱਲਾਂ ਦੱਸਾਂਗੀ ਤੇਰੀਆਂ ਕਰਤੂਤਾਂ ਵੀ ਏਦਾਂ ਕਰਦੀ ਆ ਮੇਰੇ ਨਾਲ ਵੀ ਤੇ ਏਦਾਂ ਕਰਦੀ ਕੁੜੀ ਨਾਲ ਵੀ।
ਆਹੋ ਮੁੰਡਾ ਨਿਆਣਾ ਉੱਥੇ, ਕੋਈ ਨੀ। ਆਵੇ ਹੱਥ ਜੋੜੇ, ਜਾ ਹੁਣ ਮੇਰੇ ਲਾਗੋਂ ਚੱਲ ਜਾ, ਮੈਨੂੰ ਵੇਖ ਲੈਣ ਦੇ। ਆਵੇ
ਵੀ ਚੰਗਾ ਹੁਣ ਤੈਨੂੰ ਚੰਗੀ ਤਰ੍ਹਾਂ ਵਿਖਾ ਲਾਂਗੀ, ਫਿਕਰ ਨਾ ਕਰ ਤੂੰ। ਹੁਣ ਤੂੰ ਵੇਖ ਨਾਟਕ, ਤੈਨੂੰ ਦੱਸੂਗੀ ਨਾਟਕ ਕਿੱਦਾਂ ਵੇਖੀਦੇ ਆ।
ਵੇਖਿਆ ਹੀ ਲੱਗਾ ਨਾ ਹੁਣ ਸੇਕ। ਮੈਂ ਤੇ ਇਹੋ ਕੁਝ ਚਾਹੁੰਦੀ ਸੀਗੀ ਮਾਤਾ, ਹੁਣ ਤੇਰੀ ਧੀ ਨਾਲ ਹੋਈ ਆ ਨਾ ਤੇ ਹੁਣ ਪਤਾ ਲੱਗਾ ਤੈਨੂੰ। ਮੈਨੂੰ ਤਾਂ ਬੜੀਆਂ ਗੱਲਾਂ ਕਰਦੀ ਸੀ, ਜੇ ਮੇਰਾ ਭਰਾ ਆ ਗਿਆ ਤੇ ਲੁਕ ਲੁਕ ਕੇ ਵੇਂਦੀ ਸੀ ਨਾ ਵੀ ਭਰਾ ਆਪਣੇ ਨੂੰ ਕੀ ਦੇਣ ਡਈ ਆ। ਕੋਈ ਗੱਲ ਨੀ, ਹੁਣ ਤੇਰੇ ਗਾੜੀ ਆਉਣੀਆਂ ਸਾਰੀਆਂ, ਕਰੀ ਜਾ ਜੋ ਕਰਨਾ ਵਾ। ਕਿੱਡੀ ਖਰਾਬ ਆ, ਰਿਮੋਟ ਚੁੱਕ ਕੇ ਪਰੇ ਸੁੱਟਦਾ ਵਾ। ਮਾਈ ਨੇ ਨਾ ਸਾਰੇ ਮੂਡ ਦੀ ਆਈ ਤਈ ਫੇਰਤੀ ਅੱਜ। ਐਡਾ ਵਧੀਆ ਸੀਰੀਅਲ ਆਉਣ ਡਿਆ ਸੀ, ਚੱਲ ਫੋਨ ਤੇ ਵੇਹਨੀ ਆ ਹੁਣ।
ਮੰਮੀ, ਗੱਲ ਸੁਣੋ ਹਾਂ ਮੇਰੀ।
ਹਾਂ ਪੁੱਤ। ਹਾਂ।
ਉਹ ਦਾਦੀ ਕਿਉਂ ਇੰਨੇ ਗੁੱਸੇ ਹੁੰਦੇ ਸੀ ਤੁਹਾਨੂੰ?
ਵੇਖ ਲਈ ਜ਼ੁਬਾਨ ਆਪਣੀ ਦਾਦੀ ਦੀ। ਤੂੰ ਬੜੀਆਂ ਲੈਣਾ ਨਾ ਸਾਈਡਾਂ ਦਾਦੀ ਵੱਲ ਦੀਆਂ, ਮੇਰੀ ਦਾਦੀ ਬੜੀ ਚੰਗੀ, ਮੇਰੀ ਦਾਦੀ ਬੜੀ ਚੰਗੀ।
ਉਹ ਦਾਦੀ ਓਦਾਂ ਨਹੀਂ ਬੋਲਦੀ ਹੁੰਦੀ।
ਆ ਵੇਖਿਆ ਦਾਦੀ ਦਾ ਹਾਲ?
ਤੇ ਤੁਸੀਂ ਕਾਂਡੇ ਕਿਵੇਂ ਤੁਹਾਨੂੰ ਗਾਲਾਂ ਪਈਆਂ ਹੁਣ।
ਮੈਂ ਕੀ ਕਰਨ ਡਈ ਸੀਗੀ? ਮੈਂ ਕੀ ਕੀਤਾ ਵਾ? ਹੁਣ ਜੇ ਦੀਵਾਲੀ ਤੇ ਨਹੀਂ ਜਾਇਆ ਗਿਆ, ਤੂੰ ਸਕੂਲ ਜਾਣਾ ਵਾ, ਹੈਂ, ਹੁਣ ਤੇਰੀ ਛੁੱਟੀ ਕਰਾਵਾਂ ਤੇ ਫੇਰ ਤੈਨੂੰ ਲੈ ਕੇ ਜਾਵਾਂ ਨਾਲ ਮੈਂ। ਇਹਨੂੰ ਚੰਗਾ ਭਲਾ ਪਤਾ ਵੀ ਮੁੰਡਾ ਮੇਰਾ ਘਰ ਨਹੀਂ, ਉਹ ਬਾਹਰ ਵਾ, ਹੈਂ। ਹੁਣ ਤੇਰੀਆਂ ਛੁੱਟੀਆਂ ਕਰਾਵਾਂ, ਫਿਰ ਮੈਂ ਕਿੱਡੀ ਕੁ ਅਕਲ ਵਾਲੀ ਮਾਂ ਵਾਂ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਰਨ ਕੀ ਡੇ ਸੀ ਅੰਦਰ ਪਹਿਲਾਂ?
ਮੈਂ ਕੀ ਕਰਨਾ ਸੀ? ਮੈਂ ਟੀਵੀ ਵੇਖਣ ਡਈ ਸੀ ਆਰਾਮ ਦੇ ਨਾਲ, ਆਣ ਕੇ ਰਿਮੋਟ ਫੜ ਕੇ ਮੇਰੇ ਹੱਥੋਂ ਫੜ ਕੇ ਸੁੱਟਤਾ ਤੇ ਮੇਰੇ ਦਿਵਾਲੇ ਹੋ ਗਈ।
ਅੱਛਾ, ਕਾਹਤੋਂ, ਕਿਹੜੀ ਗੱਲ ਤੋਂ?
ਇਹ ਤੂੰ ਕੁੜੀ ਦੀ ਦੀਵਾਲੀ ਲੈ ਕੇ ਕਿਉਂ ਨਹੀਂ ਗਈ? ਉਹਦੀ ਸੱਸ ਉਹਦੇ ਗਲ ਪੈਣ ਡਈ ਆ। ਤੇ ਮੈਂ ਕਿਹਾ ਫੇਰ ਤੂੰ ਨੀ, ਮੈਂ ਕਿਹਾ ਮੇਰੇ ਗਲ ਪੈਂਦੀ, ਜੇ ਉਹਦੀ ਸੱਸ ਪੈ ਗਈ ਆ ਤੇ ਹੁਣ ਕੋ ਸੇਕ ਲੱਗਾ ਤੈਨੂੰ ਫਿਰ। ਫਿਰ ਮੈਂ ਵੀ ਗੱਲਾਂ ਕਰਤੀਆਂ ਗਾੜੀਆਂ।
ਉਹ ਮੰਮੀ, ਨਿੱਕੀਆਂ ਗੱਲਾਂ ਕਿਉਂ ਪਹਾੜ ਬਣਾਉਂਦੇ ਜੇ ਤੁਸੀਂ?
ਅੱਛਾ, ਇਹ ਨਿੱਕੀਆਂ ਗੱਲਾਂ ਵਾ, ਹੈਂ?
ਐਵੇਂ ਇੰਨੀ ਗੱਲ ਹੁੰਦੀ ਵਾਂ ਤੇ ਚੜਾ ਦਿੰਦੇ ਜੇ ਤੁਸੀਂ ਦੋਵੇਂ ਜਾਣੇ।
ਤੂੰ ਨਾ ਚੁੱਪ ਹੀ ਕੀਤਾ ਰਹਿ, ਤੈਨੂੰ ਤਾਂ ਉਦਾਂ ਵੀ ਜ਼ਿਆਦਾ ਹੇਜ ਆਪਣੀ ਦਾਦੀ ਦਾ ਆਉਂਦਾ ਹਨਾ। ਜੋ ਤੇਰੀ ਦਾਦੀ ਕਵੇ ਉਹ ਬਿਲਕੁਲ ਠੀਕ ਆ, ਤੇ ਜੋ ਤੇਰੀ ਮਾਂ ਕਵੇ ਨਾ ਉਹ ਨਹੀਂ ਠੀਕ।
ਮੈਂ ਹੁਣ ਸ਼ਾਮੀ ਸ਼ਾਮਾਂ ਪਈਆਂ ਵਾ ਤੇ ਦੇ ਨਾ ਆਈਏ ਫਿਰ ਜਾ ਕੇ।
ਵੇ ਮੇਰੀ ਜਾਂਦੀ ਜੁੱਤੀ, ਜਿੰਨੀਆਂ ਇਹਦੀ ਮਾਂ ਨੇ ਗੱਲਾਂ ਕੀਤੀਆਂ ਨਾ ਮੈਨੂੰ, ਮੈਂ ਤੇ ਕਦੀ ਵੀ ਨਾ ਜਾਵਾਂ, ਭਾਵੇਂ ਇਹਦੀ ਸੱਸ ਧੱਕੇ ਮਾਰ ਕੇ ਇਹਨੂੰ ਘਰੋਂ ਬਾਹਰ ਕੱਢ ਦੇ। ਮਾਂ ਨੂੰ ਫੋਨ ਲਾ ਲਾ ਕੇ ਸ਼ਿਕਾਇਤਾਂ ਲਾਉਣ ਡਈ ਆ, ਮੇਰੀ ਇਹ ਦੀਵਾਲੀ ਲੈ ਕੇ ਨਹੀਂ ਆਏ। ਤੇ ਹੁਣ ਪਤਾ ਮੈਨੂੰ ਕੀ ਕਹਿੰਦੀ ਦਾਦੀ ਤੇਰੀ? ਇਹ ਮੈਂ ਤੇ ਮੁੰਡੇ ਨੂੰ ਫੋਨ ਕਰਨਾ, ਭਾਵੇਂ ਗੁਆਂਢੀਆਂ ਕੋ ਨਾ ਕਰਾਵਾਂ।
ਮੰਮੀ ਮੇਰੀ ਗੱਲ ਸੁਣ, ਉਹ ਚੱਲ ਮੰਮੀ ਲੈ ਆਨੇ ਆ ਦੀਵਾਲੀ, ਮਿਹਣਾ ਲੱਗ ਜੂਗਾ ਤੇ ਬਾਅਦ ਚ ਨਹੀਂ ਤੇ ਆਹੀ ਗੱਲਾਂ ਫਿਰ ਸਤਾਉਣਾ ਤੇ ਬਾਅਦ ਚ ਫਿਰ ਕਹਿਣਾ ਤੁਸੀਂ ਕਪੱਤ ਕਰਦੇ ਫਿਰ ਦੋਵਾਂ ਜਣਿਆਂ ਨੇ।
ਮੇਰੀ ਗੱਲ ਸੁਣ ਲਾ, ਗਾੜੀ ਲੋਹੜੀ ਆਉਂਦੀ ਹੈ ਨਾ, ਲੋਹੜੀ ਦੇ ਆਵਾਂਗੇ, ਦੀਵਾਲੀ ਦੇਣ ਮੈਂ ਹੁਣ ਨੀ ਜਾਣਾ।
ਉਹ
ਜਿੰਨੀਆਂ ਮੈਨੂੰ ਤੇਰੀ ਦਾਦੀ ਨੇ ਗੱਲਾਂ ਕੀਤੀਆਂ ਵਾ ਨਾ, ਮੈਂ ਤੇ ਕਦੀ ਵੀ ਨਾ ਗਈ, ਤੇ ਜੇ ਹੁਣ ਮੈਂ ਚਲ ਗਈ ਨਾ ਤੇ ਕਹਿਣਾ ਡਰ ਗਈ ਆ ਮੇਰੇ ਕੋਲੋਂ। ਇਹ ਤੇ ਕੰਮ ਮੈਂ ਕਰਨਾ ਹੀ ਨਹੀਂ।
ਉਹ ਮੰਮੀ ਹਾਂ,
ਚੰਗਾ ਸਗੋਂ ਕਹਿਣ ਦੇ ਛਿੱਤਰੇ ਦੀ ਧੀ ਨੂੰ ਸਹੁਰਿਆਂ ਤੋਂ, ਇਹਨੂੰ ਪਤਾ ਲੱਗ ਜੂਗਾ। ਜਦੋਂ ਤੇਰਾ ਮਾਮਾ ਆਉਂਦਾ ਵਾ ਨਾ, ਤੇ ਜਾਂ ਤੇਰੀ ਮਾਸੀ ਦਾ ਫੋਨ ਫਾਨ ਆਉਂਦਾ ਜਾਂ ਉਹ ਆ ਜਾਂਦੀ ਆ, ਤੇ ਬਿੱਟਰ ਬਿੱਟਰ ਵੇਖਦੀ ਆ, ਲੁੱਕ ਲੁੱਕ ਕੇ ਸਾਡੀਆਂ ਗੱਲਾਂ ਸੁਣਦੀ ਆ, ਤੇ ਆਪਣੇ ਵਾਰੀ ਕਿੱਦਾਂ ਸੇਕ ਲੱਗਦਾ ਇਹਨੂੰ।
ਜਿੱਦਣ ਮੰਮੀ ਦਾਦੀ ਨੂੰ ਪਾਪਾ ਦਾ ਫੋਨ ਆ ਗਿਆ ਜਾਂ ਕਿਤੇ ਭੂਆ ਨੇ ਕਰਾਤਾ ਤੇ ਬਾਅਦ ਚ ਪਤਾ ਨਹੀਂ ਜੇ ਫਿਰ ਕੀ ਹੋਣਾ ਜੇ ਘਰ।
ਕਿਉਂ, ਕੀ ਗੱਲ ਆ? ਮੇਰਾ ਘਰ ਵਿੱਚ ਕੋਈ ਵਜੂਦ ਨਹੀਂਗਾ? ਪਾਪਾ ਤੇਰਾ ਹੁਣ ਸਾਰਾ ਕੁਝ ਦਾਦੀ ਦੇ ਕਹਿਣ ਤੇ ਕਰੂਗਾ?
ਤਾਈਓ ਮੈਂ ਤੈਨੂੰ ਕਹਿਣ ਡਿਆ ਦਾਦੀ ਨਾਲ ਬਣਾ ਕੇ ਰੱਖ ਥੋੜੀ ਜੀ। ਅੱਜ ਜਿਹੜੇ ਤੁਸੀਂ ਭੂਆ ਮਾਸੀਆਂ ਨੂੰ ਪੈਸੇ ਦੇ ਦਿੰਦੇ ਜੇ ਨਾ ਉਹਨਾਂ ਨੂੰ, ਮਾਮੇ ਹੋਣਾ ਨੂੰ, ਤੇ ਬਾਅਦ ਚ ਦਸ ਰੁਪਈਏ ਨਹੀਂ ਨਿਕਲਣੇ।
ਮੈਨੂੰ ਨੀ ਲੋੜ। ਤੂੰ ਚੁੱਪ ਕਰਕੇ ਬੈਠਾ ਰਹਿ ਵੇ, ਬੜਾ ਸਿਆਣਾ ਨਾ ਬਣ। ਕੋਈ ਨੀ, ਦੁੱਗਣੇ ਕਰ ਕਰ ਮੋੜਨੇ ਮੇਰੇ ਭੈਣ ਭਰਾਵਾਂ ਨੇ।
ਤੇ ਜੇ ਡੈਡੀ ਨੇ ਕਹਿਤਾ ਨਾ ਕਿ ਪੈਸੇ ਮੋੜ ਦੋ ਮਾਮੇ ਹੋਣਾ ਨੂੰ, ਤੇ ਫਿਰ ਕਿੱਥੇ ਜਾਏਂਗੀ?
ਤੇ ਫਿਰ ਕੀ ਆ, ਉਹਨਾਂ ਦੇ ਹੀ ਦੇਣੇ ਆ। ਜੇ ਲੈ ਕੇ ਉਹਨਾਂ ਲੋੜ ਆ ਵਿਚਾਰਿਆਂ ਵਰਤ ਲਏ ਆ, ਤੇ ਕੀ ਆਖਰ ਆ ਗਈ ਆ, ਹੈਂ? ਉਹਨਾਂ ਦੀ ਬੜੀ ਪੀੜ ਹੁੰਦੀ ਸਾਰਿਆਂ ਨੂੰ, ਤੇ ਆਪਣਿਆਂ ਦਾ ਨੀ ਪਤਾ।
ਮੰਮੀ ਪੀੜ ਦੀ ਨੀ ਗੀ ਕੋਈ ਗੱਲ, ਹੁਣ ਫਿਰ ਵੀ ਪਾਪਾ ਦੇ ਪਾਪਾ ਦੀ ਭੈਣ ਵਾ, ਪਾਪਾ ਹੀ ਡੇ ਨਾ ਕਮਾਉਣ। ਤੇ ਜੇ
ਤੇ ਮੈਂ ਕੀ ਕਰਾਂ ਫਿਰ? ਤੇਰਾ ਕੀ ਇਰਾਦਾ ਵਾ ਵੀ ਸਭ ਕੁਝ ਢੋ ਕੇ ਤੇ ਕੁੜੀ ਦੇ ਘਰ ਚ ਪਾ ਦਾਂ? ਹੈਂ, ਇਹ ਨੀ ਮੇਰੇ ਕੋਲ ਹੋਣਾ।
ਤੇ ਉਹ ਭੂਆ ਨੇ ਕਦੋਂ ਆਉਣਾ ਵਾ, ਮਾਸੀ ਨੇ ਸੱਚ?
ਮਾਸੀ ਨੇ ਸੁਪਨੇ ਤਾਂ ਤੈਨੂੰ ਭੂਆ ਦੇ ਹੁੰਦੇ ਰਹਿੰਦੇ ਸਾਰਾ ਦਿਨ। ਆਜੂਗੀ ਮਾਸੀ ਵੀ, ਮਾਸੀ ਦਾ ਕਿਹੜਾ ਚਾਅ ਹੋਣਾ ਤੈਨੂੰ, ਨਾ ਤੇਰੀ ਦਾਦੀ ਨੂੰ ਤੇ ਨਾ ਤੈਨੂੰ।
ਉਹ ਮਾਸੀ ਵੀ ਨੇ ਵੀ ਕਿਸੇ ਕੰਮ ਨੂੰ ਆਉਣਾ ਵਾ, ਮੈਨੂੰ ਪਤਾ ਵਾ ਨਾ ਉਹਨਾਂ ਦਾ ਕਿੱਦਾਂ ਦਾ ਵਾ,
ਠੀਕ ਆ? ਉਹ ਕਿਸੇ ਕੰਮ ਨਹੀਂ ਆਉਣਾ ਮਾਸੀ ਨੇ, ਮਿਲਣ ਗਿਲਣ ਲਾਉਣਾ ਵਾ। ਬਹੁਤੀਆਂ ਗੱਲਾਂ ਨਾ ਕਰ, ਜਾ ਜਾ ਕੇ ਪੜ੍ਹ ਲਾ।
ਸਿਰੇ ਦੇ ਕੰਜੂਸ ਬੰਦੇ ਆ।
ਆ ਜਾ ਜਾ, ਤੂੰ ਬੜਾ ਰੱਜਿਆ, ਜਾ ਪੜ੍ਹ ਜਾ ਕੇ।
ਹਾਂ।
ਵੇਖਾਂ ਕਿੱਦਾਂ ਨਿਨਵੇਂ ਛਿਨਵੇਂ ਲੈਂਦਾ, ਮਾਸੀ ਨੇ ਕੀ ਕਰਨ ਆਉਣਾ ਵਾ। ਮੈਂ ਪੈਸੇ ਕਢਾ ਕੇ ਰੱਖੇ ਆ ਵੀ ਤੂੰ ਆਣ ਕੇ ਤੇ ਲੈ ਜਾ। ਸਗਾਤ ਜਈ ਉੱਥੇ ਬੈਠੀ ਆ, ਮੁੜ ਕੇ ਕਹਿਣਾ ਵਾ ਮੈਨੂੰ ਪੈਸੇ ਨੀ ਗੇ ਦਿੱਤੇ, ਮੁੜ ਕੇ ਮੂੰਹ ਵੱਟਦੀ ਫਿਰਨਾ ਵਾ। ਹੁਣ ਕੱਲ ਮੈਂ ਚੇਚੀ ਬੈਂਕ ਗਈ ਇਹਦੇ ਵਾਸਤੇ। ਮੇਰਾ ਤਾਂ ਇਰਾਦਾ ਇਹਨੂੰ ਫੋਨ ਕਰਕੇ ਕਵਾਂ, ਪਰ ਮੈਨੂੰ ਕੀ ਲੋੜ ਆ ਫੋਨ ਕਰਨ ਦੀ? ਪੈਸਿਆਂ ਦੀ ਲੋੜ ਤੈਨੂੰ ਆ। ਆਉਣਾ ਵਾ ਤੇ ਆ ਜੇ, ਨਹੀਂ ਤੇ ਨਾ ਆਵੇ। ਡੀਕ ਲੂੰਗੀ ਦੋ ਦਿਨ ਦੇ, ਬੈਂਕ 'ਚ ਜਮ੍ਹਾਂ ਕਰਾ ਦੂੰਗੀ ਮੈਂ। ਕਰਦੀ ਫਿਰੇ ਜੋ ਕਰਨਾ ਵਾ।
ਰਮਨ, ਤੈਨੂੰ ਮੈਂ ਕੋਈ ਕੰਮ ਕਿਹਾ ਸੀ, ਕੀਤਾ ਕਿ ਨਹੀਂ?
ਕਿਹੜਾ ਕੰਮ ਕਿਹਾ ਸੀ ਤੁਸੀਂ?
ਕੰਮ ਕਿਹੜਾ ਕਹਿਣਾ ਸੀ? ਤੈਨੂੰ ਮੈਂ ਕਿਹਾ ਸੀ ਆਪਣੀ ਭੈਣ ਨੂੰ ਕਿਹਾ ਵੀ ਪੈਸੇ ਦੇ ਥੋੜੇ ਜਿਹੇ, ਗੱਡੀ ਲਿਆਉਣੀ ਆ।
ਤੇ ਕੋਈ ਗੱਲ ਨਹੀਂ, ਉਹਨੂੰ ਕੀਤਾ ਸੀ ਮੈਂ ਫੋਨ, ਆਂਦੀ ਸੀ ਆਣ ਕੇ ਲੈ ਜਿਓ।
ਤੇ ਗਈ ਨਹੀਂ ਫਿਰ?
ਲੈ ਦੱਸ, ਤੁਹਾਨੂੰ ਜੇ ਕਹਿੰਦੀ ਆ ਨਾਲ ਚੱਲੋ, ਤੁਸੀਂ ਤਿਆਰ ਨਹੀਂ ਹੁੰਦੇ ਵੀ ਮੇਰਾ ਟਾਈਮ ਹੈ ਨਹੀਂ ਆ। ਹੁਣ ਮੁੰਡੇ ਦੀ ਛੁੱਟੀ ਦਾ ਵੇਖੂੰਗੀ, ਜਿੱਦਣ ਉਹਨੂੰ ਛੁੱਟੀ ਹੋਊਗੀ ਨਾਲ ਲੈ ਜਾਊਂਗੀ। ਜੇ ਤੁਸੀਂ ਕਹੋ ਨਾ ਵੀ ਬੱਸਾਂ ਵਿੱਚ ਖੱਜਲ ਹੋ, ਮੇਰੇ ਕੋਲ ਬੱਸਾਂ 'ਚ ਨਹੀਂ ਜਾਇਆ ਜਾਂਦਾ, ਸਿੱਧੀ ਜਿਹੜੀ ਗੱਲ ਆ।
ਉਹ ਮੈਂ ਤਾਂ ਤਾਂ ਨਹੀਂ ਜਾਂਦਾ, ਜੇ ਮੈਂ ਗਿਆ ਨਾ ਨਾਲ ਤੇ ਮੈਂ ਮੇਰੇ ਹੁੰਦੇ ਦਿੱਤੇ ਉਹਨੇ ਪੈਸੇ ਤੇ ਮੁੜ ਕੇ ਸਾਨੂੰ ਵਾਪਸ ਕਰਨੇ ਪੈਣੇ ਆ। ਤੂੰ ਲੈ ਆਏਂਗੀ, ਸਾਨੂੰ ਵਾਪਸ ਨਾ ਕਰਨੇ ਪੈਣਗੇ।
ਤੇ ਹੌਸਲਾ ਰੱਖੋ, ਲੈ ਆਉਂਗੀ। ਉਹ ਆਂਦੀ ਮੈਂ ਕਢਾ ਕੇ ਰੱਖੇ ਆ, ਉੱਡ ਚੱਲੇ ਉਹਨਾਂ ਦੇ ਘਰੋਂ ਪੈਸੇ। ਤੁਸੀਂ ਤੇ ਇੱਕ ਗੱਲ ਦੇ ਨਾ ਮਗਰ ਹੀ ਪੈ ਜਾਂਦੇ ਜੇ ਵੀ ਜੇ ਮੂੰਹੋਂ ਗੱਲ ਕੱਢੀ ਤਾਂ ਦੌੜ ਜਾ ਹੁਣ।
ਤੇ ਜੇ ਉਹਨੇ ਕਢਾ ਕੇ ਰੱਖੇ ਆ ਤੇ ਫੜੇ ਉੱਥੋਂ ਬੱਸ ਤੇ ਆਣ ਕੇ ਦੇ ਜੇ ਜਾਂ ਮੁੰਡੇ ਨੂੰ ਲਏ ਨਾਲ।
ਬੜੇ ਚਲਾਕ ਜੇ ਤੁਸੀਂ, ਨਾਲੇ ਤਾਂ ਉਹਨੇ ਪੈਸੇ ਦੇਣੇ ਆ, ਨਾਲੇ ਆਣ ਕੇ ਤੁਹਾਡੇ ਘਰ ਦੇ ਕੇ ਜਾਵੇ। ਲੋੜ ਸਾਨੂੰ ਵਾ, ਉਹਨੂੰ ਨੀ ਗੀ ਲੋੜ, ਸਾਨੂੰ ਜਾਣਾ ਪੈਣਾ ਵਾ। ਜੇ ਤੁਸੀਂ ਚੰਗੇ ਹੋ ਤੇ ਮੇਰੇ ਨਾਲ ਚੱਲੋ ਤੇ ਫੜ ਲਈਏ ਪੈਸੇ ਆਪਾਂ।
ਉਹ ਤੈਨੂੰ ਮੈਂ ਇੱਕ ਵਾਰੀ ਦੱਸ ਦਿੱਤਾ ਵਾ, ਬਾਰ-ਬਾਰ ਉਹ ਗੱਲ ਕਰੀ ਜਾਨੀ ਕਰੀ ਜਾਨੀ ਤੂੰ।
ਨਾ ਕਾਹਦੀ ਗੱਲ ਕਰੀ ਜਾਨੀ ਆ?
ਤੇ
ਜਦੋਂ ਆਪ ਨੂੰ ਲੋੜ ਹੋਵੇ ਤੇ ਆਪ ਹੀ ਜਾਣਾ ਪੈਂਦਾ ਵਾ। ਉਹਨੂੰ ਮੈਂ ਕੀ ਕਵਾਂ ਵੀ ਨਾਲੇ ਪੈਸੇ ਲਿਆ ਤੇ ਨਾਲੇ ਆਪ ਆ, ਮੇਰੇ ਕੋਲ ਨੀ ਕਿਹਾ ਜਾਂਦਾ।
ਤੂੰ ਮੁੰਡਾ ਆਉਂਦਾ ਨਾ ਕਰਨ, ਉਹਨੂੰ ਲੈ ਜਾ ਨਾਲ, ਮੈਂ ਨਹੀਂ ਜਾਣਾ, ਤੈਨੂੰ ਮੈਂ ਕਹਿ ਤਾ ਨਾ ਇੱਕ ਵਾਰੀ।
ਘੜੀ ਦੀ ਘੜੀ ਨੀ ਮੇਰੇ ਕੋਲ ਜਾਇਆ ਜਾਂਦਾ। ਹੁਣ ਸਕੂਲੋਂ ਆਊਗਾ ਤੇ ਫੇਰ ਉਹਨੂੰ ਖੜੂ। ਮੈਂ ਛੁੱਟੀ ਵਾਲੇ ਦਿਨ ਜਾਣਾ ਜੇ, ਸਵੇਰੇ ਜਾਊਂ ਤੇ ਸ਼ਾਮਾਂ ਨੂੰ ਆ ਜਾਊਂਗੀ।
ਪਰ ਮਰਜ਼ੀ ਵੇਖ ਲਾ, ਪੈਸਿਆਂ ਦੀ ਚਾਹੀਦੇ ਸਾਨੂੰ ਤੇ ਜਿੱਦਾਂ ਮਰਜ਼ੀ ਲਿਆ ਕੇ ਦੇ ਤੂੰ।
ਉਹ ਪੈਸੇ ਆ ਜਾਣਗੇ, ਲਿਆ ਦੂੰਗੀ ਤੁਹਾਨੂੰ ਪੈਸੇ। ਕਿ ਉਸੇ ਗੱਡੀ ਵਿੱਚ ਹੂਟਾ ਲੈਣਾ ਸਵੇਰੇ ਹੀ ਤੁਸੀਂ? ਹੌਸਲਾ ਕਰਿਆ ਕਰੋ, ਅਗਲੀ ਦੀ ਵੀ ਸੱਸ ਮਾਂ ਵਾ। ਹੁਣ ਫੱਟ ਕਿੱਦਾਂ ਕਹਿ ਦਾਂ ਵੀ ਦਵਾ ਦਵਾ ਆ ਜਾ।
ਉਹ ਮੇਰੇ ਵੀ ਯਾਰ ਦੋਸਤ ਨਾ ਮੈਨੂੰ ਮਖੌਲ ਕਰਨ ਡਏ ਆ ਵੀ ਅੱਤ ਬੜੀ ਚੁੱਕੀ ਸੀ ਵੀ ਗੱਡੀ ਲਿਆਉਣੀ ਆ, ਲਿਆਂਦੀ ਨਹੀਂ ਫਿਰ ਉਦੋਂ ਦੀ, ਤੇ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ ਦੱਸ?
ਸੌ ਬਹਾਨੇ ਹੁੰਦੇ ਆ, ਤੁਸੀਂ ਕਹੋ ਹਾਂ ਫਿਰ ਜੇ ਉਹ ਕਹਿੰਦੇ ਮਹੀਨਾ ਲੱਗਣਾ ਵਾ, ਅਜੇ ਨਹੀਂ ਮਿਲਣ ਲੱਗੀਆਂ ਪਿੱਛੋਂ।
ਬੱਲੇ ਉਹ ਤੇਰੇ, ਉਹ ਨਿਆਣੇ ਜੂ ਆ, ਉਹਨਾਂ ਨੂੰ ਪਤਾ ਨਹੀਂ ਲੱਗਣ ਡਿਆ ਵੀ ਕੀ ਬਣ ਡਿਆ ਦੁਨੀਆ ਤੇ।
ਤੇ ਕੋਈ ਗੱਲ ਨਹੀਂ, ਸੌ ਬਹਾਨੇ ਕਦੀ ਕਹਦੇ ਬੰਦਾ ਕਮੇਟੀ ਨਿਕਲਣੀ ਆ, ਕਮੇਟੀ ਚੁੱਕਾਂਗੇ ਤੇ ਲੈ ਆਵਾਂਗੇ। ਉਹ ਤੇ ਮੈਨੂੰ ਪਤਾ ਹੀ ਆ ਵੀ ਪੈਸੇ ਉੱਥੋਂ ਲਿਆਉਣੇ ਆ।
ਉਹ ਮੈਂ ਨਹੀਂ ਬਹਾਨੇ ਮਾਰਨੇ, ਆਪਣੀਆਂ ਮਰੀ ਜਾਂਦੀ ਆ ਹੋਰ ਹੀ।
ਤੁਸੀਂ ਨਾ ਬਹਾਨੇ ਮਾਰੋ ਤੇ ਮੇਰੇ ਮੋਢੇ ਤੇ ਰਫਲ ਚਲਾਇਆ ਕਰੋ ਵੀ ਜਿੱਥੇ ਬੁਰੀ ਬਣਾਉਣਾ ਤੈਨੂੰ ਹੀ ਬਣਾਉਣਾ ਵਾ। ਉਹ ਕੋਈ ਨਹੀਂ ਬਾਬਾ, ਲਿਆ ਦੂੰਗੀ। ਕਰਨ ਨੂੰ ਇੱਕ ਵਾਰ ਪੁੱਛ ਲੈਣ ਦੋ ਵੀ ਤੈਨੂੰ ਛੁੱਟੀ ਕਿੱਦਣ ਵਾ। ਜਿੱਦਣ ਕਹੂਗਾ ਨਾ ਮੈਨੂੰ ਛੁੱਟੀ ਆ, ਉਦਣ ਹੀ ਚੱਲ ਜਾਂਗੇ ਮਾਂ ਪੁੱਤ।
ਕਿੱਦਣ ਜਾਣਾ ਦੱਸ? ਦੋਵਾਂ ਚਵਾਂ ਦਿਨਾਂ 'ਚ ਹੋ ਜੂ ਕੰਮ?
ਉਹ ਹੋ ਜਾਊਗਾ, ਛੁੱਟੀ ਆਉਣੀ ਆ ਸਕੂਲੋਂ, ਹੋਰ ਕੋਈ ਨਾ, ਇਹ ਐਤਵਾਰ ਤੇ ਆਉਣਾ ਹੀ ਆਉਣਾ, ਚਲ ਜੂੰਗੀ ਫਿਰ ਮੈਂ।
ਐਤਵਾਰ ਅਜੇ ਤਿੰਨਾਂ ਚਵਾਂ ਦਿਨਾਂ ਨੂੰ ਆ।
ਤੇ ਹਾਏ ਰੱਬਾ ਪਈ ਆ ਵੀ ਸਵੇਰੇ ਲਿਆ ਕੇ ਖਿਲਾਰਨੀ ਆ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਨੂੰ ਪੈਸੇ ਚਾਹੀਦੇ ਤੇ ਚਾਹੀਦੇ ਆ। ਗੱਡੀ ਲੈਣੀ ਹੈ ਬਸ ਚਵਾਂ ਦਿਨਾਂ ਦੇ ਵਿੱਚ।
ਮੈਂ ਨੀ ਹੱਦ ਹੋ ਗਈ ਇਹਨਾਂ ਵਾਲੀ, ਨਾਲੇ ਤਾਂ ਅਗਲੀ ਕੋ ਪੈਸੇ ਲਿਆਉਣੇ ਆ, ਨਾਲੇ ਫਨ ਵੀ ਤਾਂ ਖਿਲਾਰਨੀ ਆ ਵੀ ਉਹ ਦੇ ਕੇ ਜਾਵੇ। ਕਿੱਦਾਂ ਉਹਨੂੰ ਮੈਂ ਕਵਾਂ ਮੂੰਹ ਭਰ ਕੇ ਵੀ ਛੇਤੀ ਨਾਲ ਆਣ ਕੇ ਪੈਸੇ ਦੇ ਜਾ? ਮੈਂ ਤੇ ਨੀਗਾ ਉਹਨੂੰ ਕਹਿਣਾ, ਜਿੱਦਣ ਟਾਈਮ ਹੋਊ ਨਾ, ਛੁੱਟੀ ਹੋਊ ਕਰਨ ਨੂੰ, ਉਦਣ ਜਾਊਂਗੀ ਤੇ ਲਿਆ ਦੂੰਗੀ ਪੈਸੇ। ਪਰ ਮੈਨੂੰ ਸ਼ਰਮ ਆਉਂਦੀ ਆ, ਉਹਦੀ ਸੱਸ ਵਾ ਘਰ, ਕਹੂਗੀ ਅੱਗੋਂ ਪਿੱਛੋਂ ਤੇ ਆਉਂਦੀ ਨੀ, ਕੋਈ ਕੰਮ ਹੀ ਹੋਣਾ ਵਾ ਜਿਹੜੀ ਮੁੰਡੇ ਨੂੰ ਲੈ ਕੇ ਤੇ ਭੱਜੀ ਆਈ ਆ। ਬੇਇੱਜ਼ਤੀ ਬਸ ਇਹਨਾਂ ਮੇਰੀ ਕਰਵਾਉਣੀ ਆ, ਆਪ ਇਹਨਾਂ ਚੰਗੇ ਹੀ ਰਹਿਣਾ ਵਾ, ਤੇ ਜੇ ਨਾ ਲਿਆਂਦੇ ਤੇ ਆਪਣੇ ਘਰ ਵਿੱਚ ਕਪੱਤ ਪੈਣਾ ਵਾ। ਇਹ ਮਨਾ ਤੈਨੂੰ ਲਿਆਉਣੇ ਹੀ ਪੈਣੇ ਆ। ਕੋਈ ਨੂੰ ਕਰਨ ਨੂੰ ਪੁੱਛਦੀ ਆ ਵੀ ਕਿੱਦਣ ਵਿਹਲਾ ਵਾ, ਉਦਣ ਹੀ ਜਾਵਾਂਗੇ ਫਿਰ। ਕਰਨ ਫੋਨ ਰੱਖ ਹਾਂ ਤੇ ਮੇਰੀ ਗੱਲ ਸੁਣ ਜਰੀਕਾ, ਸਾਰਾ ਦਿਨ ਤੇਰਾ ਫੋਨ 'ਚ ਹੀ ਲੰਘ ਜਾਂਦਾ ਵਾ।
ਹਾਂਜੀ ਮੰਮੀ। ਉਹ ਫੋਨ 'ਚ ਹੀ ਲੰਘਣਾ ਮੰਮੀ, ਉਹ ਮੁੰਡੇ ਦਾ ਫੋਨ ਆਉਣ ਡਿਆ ਸੀ, ਕਹਿਣ ਡਿਆ ਸਵੇਰੇ ਸਕੂਲੇ ਜਾਣਾ, ਮੈਂ ਕਿਹਾ ਚੱਲ ਚੱਲ ਜਾਂਗੇ।
ਚੱਲ ਕਦੇ ਕਿਤਾਬ ਵੀ ਫੜ ਲਿਆ ਕਰ, ਬੋਰਡ ਦੀ ਕਲਾਸ ਵਾ ਤੇਰੀ।
ਉਹ ਮੰਮੀ ਕਿਤਾਬ ਹੱਥ 'ਚ ਹੀ ਰਹਿੰਦੀ ਆ, ਤੁਸੀਂ ਵੇਂਹਦੇ ਨਹੀਂ ਜਦੋਂ ਮੈਂ ਕਿਤਾਬ ਫੜਦਾ ਵਾਂ।
ਵੇ ਮੈਂ ਤਾਂ ਫੋਨ ਹੀ ਵੇਹਨੀ ਆ, ਕਿਤਾਬ ਤੇ ਕਦੀ ਮੈਂ ਵੇਖੀ ਨੀ ਗੀ।
ਉਹ ਚਲੋ ਛੱਡੋ ਗਾਂ, ਤੁਸੀਂ ਦੱਸੋ।
ਵੇ ਦੱਸਣਾ ਮੈਂ ਕੀ ਆ, ਮੈਂ ਤੇਰੇ ਵੱਲ ਆਈ ਆ।
ਹਾਂਜੀ।
ਤੈਨੂੰ ਛੁੱਟੀ ਕਿੱਦਣ ਵਾ?
ਮੰਮੀ ਹਜੇ ਹੁਣੇ ਤੇ ਦੀਵਾਲੀ ਦੀਆਂ ਛੁੱਟੀਆਂ ਲੰਘ ਕੇ ਗਈਆਂ ਵਾਂ। ਹੈਂ, ਹੁਣ ਤੇ ਛੁੱਟੀ ਕਿਤੇ ਹੈ ਅਗਲੇ ਹਫ਼ਤੇ ਜਾ ਕੇ।
ਪਿਓ ਤੇਰਾ ਬੜਾ ਕਾਹਲਾ ਪਿਆ ਈ ਓ। ਮਾਸੀ ਤੇਰੀ ਨੂੰ ਪੈਸੇ ਪੁੱਛਿਆ, ਕਹਿਣ ਡਿਆ ਉਹਦੇ ਕੋਲ ਪੈਸੇ ਲਿਆ ਤੇ ਗੱਡੀ ਲੈਣੀ ਆ।
ਕਿਹੜੀ ਗੱਲੋਂ?
ਪਤਾ ਨੀ ਕਿੱਥੇ ਫੁਕਰੀ ਮਾਰ ਬੈਠਾ ਵੀ ਗੱਡੀ ਲੈਣੀ, ਤੇ ਹੁਣ ਮੁੰਡੇ ਮਖੌਲ ਕਰਨ ਡਏ ਆ।
ਗੱਡੀ ਚੰਗੀ ਭਲੀ ਤੇ ਆਪਣੇ ਕੋਲ ਹੈਗੀ ਆ, ਹੋਰ ਗੱਡੀ ਕਰਨੀ ਆਪਾਂ।
ਮੈਨੂੰ ਕੀ ਪਤਾ, ਤੇਰਾ ਪਿਓ ਹੀ ਕਹਿਣ ਡਿਆ ਨਵੀਂ ਲੈਣੀ। ਉਹਨੂੰ ਮੈਂ ਫੋਨ ਕੀਤਾ ਮਾਸੀ ਤੇਰੀ ਨੂੰ, ਤਾਂ ਆਂਦੀ ਮੈਂ ਪੈਸੇ ਕਢਾਏ ਆ, ਕੋਈ ਗੱਲ ਨੀ, ਇਹ ਜਾਓ ਜਾ ਕੇ ਤੇ ਲੈ ਆਓ। ਆਪ ਨਾਲ ਜਾਣਾ ਵੀ ਨੀਗਾ ਵੀ ਮੇਰੀ ਬੇਇੱਜ਼ਤੀ ਹੁੰਦੀ ਆ। ਤੇ ਮੈਂ ਹੁਣ ਮੁੰਡੇ ਦੀ ਛੁੱਟੀ ਕਿੱਦਾਂ ਕਰਾਵਾਂ ਤੇਰੀ ਗੱਡੀ ਕਰਕੇ, ਬੋਰਡ ਦੀ ਉਹਦੀ ਕਲਾਸ ਵਾ। ਕੋਈ ਗੱਲ ਨੀ, ਜਿੱਦਣ ਛੁੱਟੀ ਹੋਊਗੀ ਆਰਾਮ ਨਾਲ ਮੈਂ ਚੱਲ ਜੂੰਗੀ ਤੇ ਲੈ ਆਉਂਗੀ। ਤੇ ਮੇਰੇ ਗਲ ਪੈਣ ਡਏ ਸੀਗੇ, ਸੌ ਸੌ ਗੱਲ ਕੀਤੀ ਮੈਨੂੰ।
ਚਲੋ ਕੋਈ ਗੱਲ ਨਹੀਂ, ਚੱਲ ਜਾਂਗੇ ਕਿਸੇ ਦਿਨ ਮਾਸੀ ਕੋਲ ਜਦੋਂ ਮੈਨੂੰ ਛੁੱਟੀ ਹੋਊਗੀ, ਐਤਵਾਰ ਛੁੱਟੀ ਹੁੰਦੀ ਆ।
ਆਹੋ ਐਤਵਾਰ ਨਾ ਸਵਖਤੇ ਫਿਰ ਚੱਲ ਜਾਂਗੇ ਤੇ ਸ਼ਾਮਾਂ ਨੂੰ ਆ ਜਾਂਗੇ। ਪਰ ਪਿਓ ਆਪਣੇ ਦੇ ਕੰਮ ਵੇਖ ਲਾ, ਆਂਦਾ ਉਹਨੂੰ ਫੋਨ ਕਰ ਤੇ ਆਣ ਕੇ ਪੈਸੇ ਫੜਾ ਜੇ।
ਆਹੋ ਇਦਾਂ ਕਰ ਲਿਓ।
ਹੁਣ ਮੈਂ ਇੰਨੀ ਗੱਲ ਕਹਿੰਦੀ ਚੰਗੀ ਲੱਗਦੀ ਆ ਵੀ ਪੈਸੇ ਦੇ ਜਾ ਘਰ ਆਣ ਕੇ? ਅਗਲੀ ਕਹੂਗੀ ਨਾਲੇ ਤੇ ਪੈਸੇ ਮੰਗਦੀ ਆ ਤੇ ਨਾਲੇ ਆਂਦੀ ਵੀ ਬੱਸੇ ਚੜ ਕੇ ਆ।
ਉਹ ਚਲੋ ਮੰਮੀ ਗੁੱਸਾ ਨਾ ਕਰੋ ਤੁਸੀਂ, ਕੋਈ ਗੱਲ ਨਹੀਂ, ਚੱਲ ਜਾਂਗੇ ਐਤਵਾਰ ਚੱਲ ਜਾਂਗੇ ਦੋਵੇਂ ਜਣੇ ਆਪਾਂ। ਤੁਸੀਂ ਇੱਕ ਮਾਸੀ ਨੂੰ ਫੋਨ ਕਰਕੇ ਤੇ ਦੱਸ ਦਿਓ ਇੱਕ ਵਾਰੀ।
ਮੈਂ ਦੱਸ ਤੇ ਦਊਂਗੀ, ਹੁਣ ਇਹ ਨਾ ਹੋਵੇ ਵੀ ਐਤਵਾਰ ਹੋਰ ਕੋਈ ਪ੍ਰੋਗਰਾਮ ਬਣਾ ਲੇ ਤੇ ਕਹੇ ਮਾਤਾ ਮੇਰਾ ਨੀਗਾ ਟਾਈਮ।
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਕਹਿ ਤਾ ਜਦੋਂ ਐਤਵਾਰ ਤੁਹਾਡੇ ਨਾਲ ਜਾਣਾ ਤਾਂ ਤੁਹਾਡੇ ਨਾਲ ਹੀ ਜਾਣਾ ਵਾ।
ਉਹ ਬੜਾ ਗਰਮੀ ਆ, ਇਹ ਨਾ ਹੋਵੇ ਮੁੜ ਕੇ ਮੇਰੇ ਦੁਆਲੇ ਕਰਾਏ ਉਹਨੂੰ।
ਉਹ ਨਹੀਂ ਕੋਈ ਗੱਲ ਨਹੀਂ, ਨਹੀਂ ਦੁਆਲੇ ਹੁੰਦੇ। ਇਦਾਂ ਕਰੋ ਮੈਨੂੰ ਰੋਟੀ ਲੈ ਕੇ ਦਿਓ, ਮੈਂ ਤੁਹਾਡੇ ਵੱਲ ਆਉਣ ਨਹੀਂ ਲੱਗਾ ਸੀ।
ਇਹਨੂੰ ਛੱਡੇਂਗਾ ਤੇ ਰੋਟੀ ਖਾਵੇਂਗਾ, ਇਹ ਤੋਂ ਤੇ ਤੈਨੂੰ ਵਿਹਲ ਨੀ ਗੀ, ਰੋਟੀ ਤੂੰ ਕੀ ਖਾਣੀ ਆ?
ਉਹ ਕੋਈ ਗੱਲ ਨਹੀਂ, ਰੋਟੀ ਤੇ ਲੈ ਕੇ ਦਿਓ, ਭੁੱਖ ਲੱਗੀ ਆ।
ਚੱਲ ਆ ਉੱਥੇ ਬਹਿ ਕੇ ਮਾਂ ਪੁੱਤ ਖਾਂਦੇ ਆ, ਹੱਥ ਧੋ ਉੱਠ ਕੇ।
ਚਲੋ ਜਾਓ ਤੁਸੀਂ।